ਕੋਈ ਇਨਸਾਨ ਮੂਰਤੀਆਂ ਵੇਚ ਰਿਹਾ ਸੀ, ਕੋਈ ਖਰੀਦਣ ਵਾਲਾ ਆ ਗਿਆ, ਕਹਿੰਦਾ ਜੀ ਆਹ ਮੂਰਤੀਆਂ ਦਾ ਰੇਟ ਕੀ ਹੈ? ਵੇਚਣ ਵਾਲੇ ਨੇ ਤਿੰਨ ਚਾਰ ਮੂਰਤੀਆਂ ਰੱਖੀਆਂ ਟੋਕਰੀ 'ਚ, ਕਹਿੰਦਾ ਦੱਸ ਕਿਹੜੀ ਖਰੀਦਣੀ ਹੈ? ਕਹਿੰਦਾ ਇਹਦਾ ਮੁੱਲ ਦੱਸ। ਕਹਿੰਦਾ 10 ਰੁਪਈਏ। ਉਹਨੇ ਰੱਖ ਦਿੱਤੀ। ਕਹਿੰਦਾ ਦੂਜੀ ਦਾ ਰੇਟ? ਕਹਿੰਦਾ 35 ਰੁਪਈਏ, ਤੀਜੀ ਦਾ 100 ਤੇ ਚੌਥੀ ਦਾ ਸਿੱਧਾ ਹੀ 500। ਕਹਿੰਦਾ ਹੈਰਾਨ ਹੋਇਆ, ਇੰਨਾ ਰੇਟ ਔਰ ਫਰਕ ਕਿੰਨਾ? ਮੈਨੂੰ ਤਾਂ ਕੋਈ ਦੇਖਣ ਵਾਲੇ ਨੂੰ ਫਰਕ ਹੀ ਨਹੀਂ ਕਹਿੰਦਾ ਲੱਗ ਰਿਹਾ। ਕਹਿੰਦਾ ਪਹਿਲੀ ਮੂਰਤੀ ਚੱਕ, ਇਹਦੇ ਕੰਨ 'ਚ ਗੋਲੀ ਪਾ। ਉਹਦੇ ਕੰਨ 'ਚ ਗੋਲੀ ਪਾਈ, ਇੱਕ ਕੰਨ 'ਚ ਗੋਲੀ ਪਾਈ ਤੇ ਦੂਜੇ ਕੰਨੋਂ ਬਾਹਰ ਆ ਗਿਆ। ਕਹਿੰਦਾ ਦੂਜੀ ਮੂਰਤੀ ਚੱਕ, ਇਹਦੇ ਕੰਨ 'ਚ ਗੋਲੀ ਪਾ। ਉਹਦੇ ਕੰਨ 'ਚ ਗੋਲੀ ਪਾਈ, ਉਹਦੇ ਮੂੰਹ ਰਾਹੀਂ ਬਾਹਰ ਆ ਗਈ। ਕਹਿੰਦਾ ਤੀਜੀ ਮੂਰਤੀ ਚੱਕ, ਇਹਦੇ ਕੰਨ 'ਚ ਗੋਲੀ ਪਾ। ਜਦੋਂ ਉਹਦੇ ਕੰਨ 'ਚ ਗੋਲੀ ਪਾਈ, ਉਹਦੇ ਅੰਦਰ ਚਲੇ ਗਈ। ਜਿਵੇਂ ਬੱਚਿਆਂ ਦੇ ਖਿਡੌਣਿਆਂ 'ਚੋਂ ਇੱਕ ਆਵਾਜ਼ ਆਉਂਦੀ ਹੈ ਤੇ ਉਹ ਆਵਾਜ਼ ਉਸ ਮੂਰਤੀ 'ਚੋਂ ਆਉਣ ਲੱਗ ਪਈ। ਕਹਿੰਦਾ ਚੌਥੀ ਜਿਹੜੀ ਮੂਰਤੀ, ਇਹਦੇ ਕੰਨ 'ਚ ਗੋਲੀ ਪਾ। ਜਦੋਂ ਚੌਥੀ ਮੂਰਤੀ ਦੇ ਕੰਨ 'ਚ ਗੋਲੀ ਪਾਈ ਤੇ ਉਹ ਵੀ ਅੰਦਰ ਚਲੇ ਗਈ। ਹਿਲਾ ਕੇ ਦੇਖਿਆ, ਕੋਈ ਆਵਾਜ਼ ਨਹੀਂ ਆਈ। ਇੰਜ ਲੱਗਦਾ ਵੀ ਜਿਵੇਂ ਮੂਰਤੀ ਨੇ ਉਸ ਗੋਲੀ ਨੂੰ ਆਪਣੇ ਅੰਦਰ ਹੀ ਸਮਾ ਲਿਆ ਹੋਵੇ। ਉਹ ਦੁਨੀਆ ਤੇ ਬੜੇ ਲੋਕ ਆਉਂਦੇ ਨੇ, ਨਿੱਤ ਪੈਦਾ ਹੁੰਦੇ ਨੇ, ਕਿੰਨੇ ਬੱਚੇ ਜੰਮਦੇ ਨੇ ਤੇ ਬਹੁਤ ਸਾਰੇ ਲੋਕ ਦੁਨੀਆ ਤੋਂ ਚਲੇ ਵੀ ਜਾਂਦੇ ਨੇ, ਨਿੱਤ ਜਾਂਦੇ ਨੇ। ਇਹ ਨਹੀਂ ਵੀ ਇੱਕ ਦਿਨ ਗਿਆ ਤੇ ਕੋਈ ਗਿਆ ਹੀ ਨਹੀਂ। ਨਿੱਤ ਜੰਮਦੇ ਤੇ ਨਿੱਤ ਜਾਂਦੇ ਨੇ।
ਜੀ।
ਕਈ ਰੱਬ ਦੇ ਨਾਂ ਤੋਂ ਮੁਨਕਰ ਹੋ ਜਾਂਦੇ ਨੇ ਤੇ ਕਈ ਰੱਬ ਦੇ ਨਾਂ ਨੂੰ ਹਿਰਦੇ 'ਚ ਵਸਾ ਲੈਂਦੇ ਨੇ।
ਸੱਚ।
ਜਿਹੜੇ ਹਿਰਦੇ 'ਚ ਵਸਾ ਲੈਂਦੇ ਨੇ, ਫੇਰ ਆਪਾਂ ਕਹਿੰਦੇ ਉਹ ਗੋਲੀ ਦੀ ਤਰ੍ਹਾਂ ਆਪਣੇ ਆਪ 'ਚ ਸਮਾ ਲੈਂਦੇ ਨੇ। ਓਏ ਇਹ ਤੇ ਇੱਕ ਗੋਲੀਆਂ ਦਾ ਤੇ ਬਹਾਨਾ ਹੀ ਹੈ ਤੇ ਇਨਸਾਨ ਨੂੰ ਸਮਝਾਉਣ ਵਾਸਤੇ ਹੈ। ਓਏ ਜਿਹੜਾ ਬਾਣੀ ਨਾਲ ਜੁੜਦਾ ਹੈ, ਬਾਣੀ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ, ਫੇਰ ਕਹਿੰਦੇ ਰੱਬ ਦਾ ਪਿਆਰਾ ਹੈ। ਕਿਤੇ।